ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੋਰੇ ਵਾਲੇ ਚਾਰ ਅੱਖਰੇ ਸ਼ਬਦ ਸਸੇ ਹੋਰਾ ਸੋ ਮਮੇ ਮੁਕਤਾ ਮੇ ਵਵੇ ਕਨਵਾਰ ਰੇ ਮੁਖਤਾਰ ਸੋਮਵਾਰ ਹਾਈ ਹੋਰਾ ਹੋ ਰਾਣੀ ਮੁਕਤਾ ਨੇ ਹਾਈ ਕਨਹਾਰ ਰੇ ਮੁਖਤਾਰ ਹੋਣ ਹਾਰੇ ਜਜੇ ਹੋਰਾ ਜੋਤ ਤੇ ਬਿਆ ਦੀ ਤੀਜੇ ਹੋਰਾ ਜੋਤ ਤੇ ਮੁਕਤਾਤ ਜੋਤੀ ਜੋਤ ਰਰੇ ਕਨਰਾ ਇਸਯੇ ਅ ਕਕੇ ਹੋਰਾ ਕੋਟਿਕਾ ਮੁਖਤਾਤ ਰਾਏ ਕੋਟ ਗਗੇ ਹੋਰਾ ਗੋਦ ਅਤੇ ਕਨਦਾ ਵੇ ਮੁਕਤਾ ਵੇ ਰਰੇ ਬਿਆਰੀ ਰੀ ਗੋਦਾਵਰੀ ਰਰੇ ਮਤ ਰੇ ਰਾਣੀ ਮੁਕਤਾ ਨੇ ਜਜੇ ਹੋਰਾ ਜੋ ਦਹ ਦੇ ਮੁਕਤਾ ਦੇ ਰਾਣੀ ਜੋ ਦੇ ਸਸੇ ਮਤ ਸੈ ਰਰੇ ਹੋਰਾ ਰੋ ਵੇ ਮਤ ਵੇ ਰਰੇ ਮੁਕਤਾ ਰੇ ਸਰੋਵਰ ਆਇ ਮਤ ਅ ਮਮੇ ਹੋਰਾ ਮੋ ਲਾਕਰ ਮਤ ਲੈ ਕਕੇ ਮੁਕਤਾ ਕ ਅਮੋਲਕ ਨਕੋ ਦਰ ਹਾਈ ਕੋਟ ਅਨਮੋਲ ਕਮਜ਼ੋਰ ਜੋਧਪੁਰ ਮਨਜੋਤ ਤ੍ਰਿਲੋਕ ਟੈਲੀਫੋਨ ਜ਼ੋਰਵਰ ਅਫਸਾਸ ਜ਼ੋਰਦਾਰ ਗੁਲ ਗੁਲ ਮੋਰ ਕੁਲਦੀਪ ਸਿੰਘ ਕਮਜ਼ੋਰ ਨੂੰ ਨਾ ਛੇਰ ਮਨਜੋਤ ਕੌਰ ਸਮੇਂ ਸਰ ਸਕੂਲ ਜਾ ਪਰ ਪਰ ਮੋਦ ਦਾ ਅਰਥ ਖੁਸ਼ੀ ਹੈ ਤ੍ਰਿਲੋਕ ਸਿੰਘ ਅਨਮੋਲ ਬਚਨ ਸੁਣੇ ਜ਼ੋਰਵਰ ਸਿੰਘ ਗੋਦਾਵਰੀ ਵਿੱਚ ਇਸ਼ਨਾਨ ਕਰੇ बड़ा जोरदार धमाका होया बाबा जी दा टेलीफोन आया है वागुरु जी का खालसा श्री वागुरु जी की